ਸਿੱਧਿਆਂ ਨੂੰ ਪੁੱਠੇ ਰਾਹ ਵੀ ਕਰਦਾ ਏ, ਮਰਦਿਆਂ ਨੂੰ ਜੀਣ ਦੀ ਵਜ੍ਹਾ ਵੀ ਕਰਦਾ ਏ। ਕਿ ਸਿੱਧਿਆਂ ਨੂੰ ਪੁੱਠੇ ਰਾਹ ਵੀ ਕਰਦਾ ਏ, ਮਰਦਿਆਂ ਨੂੰ ਜੀਣ ਦੀ ਵਜ੍ਹਾ ਵੀ ਕਰਦਾ ਏ। ਸੋਚ ਸਮਝ ਕੇ ਕਰਿਓ ਮਿੱਤਰੋ, ਇਸ਼ਕ ਤਬਾਹ ਵੀ ਕਰਦਾ ਏ, ਤਬਾਹ ਵੀ ਕਰਦਾ ਏ। ਕਹਿੰਦਾ ਕਿ ਇਹ ਤੋਂ ਬਾਅਦ ਕਹਿੰਦਾ ਕਿ ਇਸ਼ਕ ਕਦੇ ਵੀ ਮੁੱਕਣਾ ਨਹੀਂ, ਕਿ ਇਸ਼ਕ ਕਦੇ ਵੀ ਮੁੱਕਣਾ ਨਹੀਂ, ਇਹ ਤਾਂ ਬੇਪਨਾਹ ਹੋਣਾ ਏ। ਕਿ ਮੰਜ਼ਿਲ ਦਾ ਕੋਈ ਸ਼ੌਂਕ ਨਹੀਂ, ਜਦੋਂ ਤੇਰੇ ਰਾਹ ਨਾਲ ਮੇਰਾ ਰਾਹ ਹੋਣਾ ਏ। ਕਿ ਮੇਰੇ ਲਈ ਤਾਂ ਤੂੰ ਹੀ ਸਭ ਹੈ, ਕਿ ਮੇਰੇ ਲਈ ਤਾਂ ਤੂੰ ਹੀ ਸਭ ਹੈ, ਹੋਰਾਂ ਲਈ ਰੱਬ ਖੁਦਾ ਹੋਣਾ ਏ। ਕਿ ਕਿੰਨਾ ਪਿਆਰ ਤੇਰੇ ਲਈ ਦਿਲ ਵਿੱਚ ਭਰਿਆ, ਕਿ ਕਿੰਨਾ ਪਿਆਰ ਤੇਰੇ ਲਈ ਦਿਲ ਵਿੱਚ ਭਰਿਆ, ਖੁਦ ਰੱਬ ਹੀ ਤੇਰਾ ਗਵਾਹ ਹੋਣਾ ਏ। ਕਿ ਜਿੱਥੇ ਜਿੱਥੇ ਜਾਵੇਂ ਤੂੰ, ਮੈਂ ਖੜਿਆ ਉਸ ਜਗ੍ਹਾ ਹੋਣਾ ਏ। ਕਿ ਜਦੋਂ ਚਾਹੇ ਉਦੋਂ ਦੇਖ ਲਈ, ਇਸ ਦਿਲ ਤੇ ਤੇਰਾ ਹੀ ਨਾਂ ਹੋਣਾ ਏ, ਇਸ ਦਿਲ ਤੇ ਤੇਰਾ ਹੀ ਨਾਂ ਹੋਣਾ ਏ। ਕਿ ਇਸ਼ਕ ਕਦੇ ਵੀ ਮੁੱਕਣਾ ਨਹੀਂ, ਇਹ ਤਾਂ ਬੇਪਨਾਹ ਹੋਣਾ ਏ, ਇਹ ਤਾਂ ਬੇਪਨਾਹ ਹੋਣਾ ਏ। ਕਹਿੰਦਾ ਕਿ ਇਹਦੇ ਬਾਅਦ ਜਿਨ੍ਹਾਂ ਦੇ ਠੋਡੀ ਤੇ ਤਿਲ ਹੈ ਉਹਦੇ ਵਾਸਤੇ ਕਹਿੰਦਾ ਕਿ ਕਿੰਜ ਦੱਸਾਂ ਕਿੰਨਾ ਬੁਰਾ ਹਾਲ ਕਰਦਾ ਏ। ਕਹਿੰਦਾ ਕਿ ਕਿੰਜ ਦੱਸਾਂ ਕਿੰਨਾ ਬੁਰਾ ਹਾਲ ਕਰਦਾ ਏ, ਕਿ ਠੋਡੀ ਵਾਲਾ ਤਿਲ ਕਮਾਲ ਕਰਦਾ ਏ। ਕਹਿੰਦਾ ਇਹ ਜੋ ਤੂੰ ਵਿੱਚ ਮਿੰਨਾ ਮਿੰਨਾ ਮੁਸਕਰਾਉਂਦੀ ਏ, ਦਿਲ ਨੂੰ ਪੂਰਾ ਕੰਗਾਲ ਕਰਦਾ ਏ। ਕਿ ਕੋਈ ਇੰਨਾ ਸੋਹਣਾ ਕਿਵੇਂ ਹੋ ਸਕਦਾ, ਕੋਈ ਇੰਨਾ ਸੋਹਣਾ ਕਿਵੇਂ ਹੋ ਸਕਦਾ, ਦਿਲ ਸੱਚੀ ਰੱਬ ਨੂੰ ਵੀ ਸਵਾਲ ਕਰਦਾ ਏ। ਕਿ ਜੋ ਤੂੰ ਕੱਜਲ ਪਾਉਂਦੀ ਅੱਖਾਂ 'ਚ, ਖੂਬਸੂਰਤੀ ਨੂੰ ਬੇਮਿਸਾਲ ਕਰਦਾ ਏ, ਖੂਬਸੂਰਤੀ ਨੂੰ ਬੇਮਿਸਾਲ ਕਰਦਾ ਏ। ਕਿ ਕਿੰਜ ਦੱਸਾਂ ਕਿੰਨਾ ਬੁਰਾ ਹਾਲ ਕਰਦਾ ਏ, ਕਿ ਠੋਡੀ ਵਾਲਾ ਤਿਲ ਕਮਾਲ ਕਰਦਾ ਏ, ਕਮਾਲ ਕਰਦਾ ਏ। ਬਾਕੀ ਆ ਸ਼ਾਇਰੀ ਦੋ ਸਾਲ ਪਹਿਲਾਂ ਦੀ ਆ, ਜਦ ਮੈਂ ਚੰਡੀਗੜ੍ਹ ਆਇਆ ਸੀ। ਕਹਿੰਦਾ ਕਿ ਸਾਦਾ ਜਿਹਾ ਬਾਣਾ ਤੇ ਗਲ ਮਫਲਰ ਪਾਇਆ ਏ, ਕਿ ਸਾਦਾ ਜਿਹਾ ਬਾਣਾ ਤੇ ਗਲ ਮਫਲਰ ਪਾਇਆ ਏ, ਕਿ ਪਿੰਡਾਂ ਵਿੱਚੋਂ ਉੱਠ ਕੋਈ ਸ਼ਹਿਰ ਜਿੱਤਣ ਆਇਆ ਏ। ਕਹਿੰਦਾ ਹਜੇ ਕਿਤੇ ਵੀ ਪੈਰ ਨਹੀਂ ਲੱਗਦੇ, ਪਰ ਆਪਣੇ ਵੱਲੋਂ ਤਾਂ ਜ਼ੋਰ ਪੂਰਾ ਲਾਇਆ ਏ। ਕਿ ਔਂਕੜਾਂ ਮੁਸੀਬਤਾਂ ਦੇਖ ਹਾਰ ਨਾ ਜਾਵਾਂ, ਸੱਚੀ ਦਿਲ ਵੀ ਬਹੁਤ ਘਬਰਾਇਆ ਏ। ਕਿ ਲੱਗਿਆ ਰਹਿ ਹਟੀ ਨਾ, ਕਿ ਲੱਗਿਆ ਰਹਿ ਹਟੀ ਨਾ, ਦਿਮਾਗ ਨੇ ਵੀ ਦਿਲ ਪੱਕਾ ਸਮਝਾਇਆ ਏ। ਕਿ ਮਿਹਨਤ ਕਰੀ ਉਹ ਆਪੇ ਬਾਂਹ ਫੜ ਲੂੰ, ਜੋ ਇੱਥੇ ਤੱਕ ਲੈ ਆਇਆ ਏ, ਜੋ ਇੱਥੇ ਤੱਕ ਲੈ ਆਇਆ ਏ। ਕਿ ਸਾਦਾ ਜਿਹਾ ਬਾਣਾ ਤੇ ਗਲ ਮਫਲਰ ਪਾਇਆ ਏ, ਕਿ ਪਿੰਡਾਂ ਵਿੱਚ ਉੱਠ ਕੋਈ ਸ਼ਹਿਰ ਜਿੱਤਣ ਆਇਆ ਏ, ਜਿੱਤਣ ਆਇਆ ਏ।
ਕਹਿੰਦਾ ਕਿ ਮੈਂ ਕਾਗਜ਼ ਉੱਤੇ ਰੱਬ ਲਿਖਿਆ, ਤੇਰੇ ਨਾਂ ਦੇ ਚਾਰ ਅੱਖਰ ਬਣ ਗਏ। ਕਿ ਤੇਰੇ ਆਉਣ ਨਾਲ ਖੁਸ਼ੀਆਂ ਆਈਆਂ ਨੇ, ਇਹ ਜਾਪੇ ਜਿਵੇਂ ਮੁਕੱਦਰ ਬਣ ਗਏ। ਕਿ ਸੁੱਕੇ ਪਏ ਸੀ ਅਰਸਾਂ ਤੋਂ, ਤੈਨੂੰ ਦੇਖ ਕੇ ਗਿੱਲੀ ਲੱਕੜ ਬਣ ਗਏ। ਕਿ ਸਾਰਾ ਦਿਨ ਮੈਂ ਖੁਸ਼-ਖੁਸ਼ ਰਹਿਣਾ ਆਂ, ਖੁਸ਼ੀਆਂ ਦੇ ਚੁਫੇਰੇ ਚੱਕਰ ਬਣ ਗਏ। ਕਿ ਹੁਣ ਫਰਕ ਨਹੀਂ ਪੈਂਦਾ ਲੋਕਾਂ ਤੋਂ, ਇਹ ਤਾਨੇ ਮਿਹਣੇ ਸ਼ੱਕਰ ਬਣ ਗਏ, ਇਹ ਤਾਨੇ ਮਿਹਣੇ ਸ਼ੱਕਰ ਬਣ ਗਏ। ਕਿ ਮੈਂ ਕਾਗਜ਼ ਉੱਤੇ ਰੱਬ ਲਿਖਿਆ, ਤੇਰੇ ਨਾਂ ਦੇ ਚਾਰ ਅੱਖਰ ਬਣ ਗਏ, ਤੇਰੇ ਨਾਂ ਦੇ ਚਾਰ ਅੱਖਰ ਬਣ ਗਏ। ਕਿ ਖੁਸ਼ੀ ਮੈਥੋਂ ਸਮਾਈ ਨਹੀਂ ਜਾਣੀ, ਕਿ ਖੁਸ਼ੀ ਮੈਥੋਂ ਸਮਾਈ ਨਹੀਂ ਜਾਣੀ, ਜੇ ਕਿੱਧਰੇ ਤੇਰੇ ਵੱਲੋਂ ਹਾਂ ਹੋ ਜੇ। ਕਿ ਸੱਚੀ ਕਿੰਨਾ ਸੋਹਣਾ ਲੱਗੂ ਜੇ ਤੇਰੇ ਨਾਂ ਨਾਲ ਮੇਰਾ ਨਾਂ ਹੋ ਜੇ। ਕਿ ਭੁੱਲੇ ਭਟਕੇ ਫਿਰਦੇ ਜੱਗ ਤੇ, ਕਿ ਭੁੱਲੇ ਭਟਕੇ ਫਿਰਦੇ ਜੱਗ ਤੇ, ਆ ਦੋਹਾਂ ਦਾ ਇੱਕੋ ਰਾਹ ਹੋ ਜੇ। ਕਿ ਜਿਵੇਂ ਮੈਨੂੰ ਹੋਇਆ ਤੇਰੇ ਨਾਲ, ਰੱਬ ਕਰੇ ਤੈਨੂੰ ਵੀ ਇਸ਼ਕ ਬੇਪਨਾਹ ਹੋ ਜੇ। ਕਿ ਮੈਂ ਖੋਇਆ ਰਹਾਂ ਤੇਰੇ 'ਚ ਤੇ ਤੈਨੂੰ ਮੈਂ ਦਿਸਦਾ ਹਰ ਜਗ੍ਹਾ ਹੋ ਜੇ। ਕਿ ਚੰਗਾ ਕਮਾਉਣ ਲੱਗ ਜਾ ਮੈਂ, ਕਿ ਚੰਗਾ ਕਮਾਉਣ ਲੱਗ ਜਾ ਮੈਂ, ਬਸ ਤੇ ਫਿਰ ਆਪਣਾ ਵਿਆਹ ਹੋ ਜੇ। ਕਿ ਰੱਬ ਕਰੇ ਪੂਰਾ ਮੇਰਾ ਚਾਅ ਹੋ ਜੇ। ਕਿ ਖੁਸ਼ੀ ਮੈਥੋਂ ਸਮਾਈ ਨਹੀਂ ਜਾਣੀ, ਜੇ ਕਿੱਧਰੇ ਤੇਰੇ ਵੱਲੋਂ ਹਾਂ ਹੋ ਜੇ, ਜੇ ਕਿੱਧਰੇ ਤੇਰੇ ਵੱਲੋਂ ਹਾਂ ਹੋ ਜੇ।